ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਵੀਰ ਸ਼ੇਰੇ ਦੇ ਕੋਲ ਪਹੁੰਚੇ ਆ ਤੇ ਛੇ ਤੋਂ ਸੱਤ ਨਗ ਜਿਹੜੇ ਵੀਡੀਓ ਦੇ ਵਿੱਚ ਦਿਖਾਵਾਂਗੇ। ਝੋਟੀਆਂ ਜਿਹੜੀਆਂ ਚੜ੍ਹਦੀ ਤੋਂ ਚੜ੍ਹਦੀ ਵੀਰ ਨੇ ਲਿਆਂਦੀ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆ ਜਾਓ ਵੀਰ ਜੀ ਅੱਗੇ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ ਆ।
ਹਾਂਜੀ,
ਵੀਰ ਜੀ, ਆਪਣਾ ਨਾਂ ਤੇ ਐਡਰੈਸ ਇੱਕ ਵਾਰੀ ਦੱਸ ਦਿਓ ਜੀ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਤੇ ਪਿੰਡ ਭਾਈ ਆਪਣਾ ਹੈਗਾ ਜੇ ਮਾਲਾਖੇੜੀ, ਚਗਾਵੇਂ ਤੋਂ ਅਜਨਾਲਾ ਰੋਡ ਜਿਹੜਾ ਵਗਦਾ, ਚਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਤੇ ਅਜਨਾਲਾ ਬਾਰਾਂ ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ ਸਾਰਾ ਪੰਦਰਾਂ ਕਿਲੋਮੀਟਰ ਇੱਥੋਂ।
ਠੀਕ ਠੀਕ ਜੇ ਵੀਰ ਜੀ,
ਪਿੰਡ ਮੈਂ ਦੱਸ ਦਈਏ, ਕਈ ਵਾਰ ਵੀਰ ਭਰਾ ਫੋਨ ਕਰਦੇ ਆ ਚੇਚਾ ਪਿੰਡ ਪੁੱਛਣ ਵਾਸਤੇ ਕਿੱਥੇ ਕੁ ਪੈਂਦਾ।
ਬਿਲਕੁਲ ਜੀ ਬਿਲਕੁਲ। ਤੇ ਅੱਜ ਫਿਰ ਹਰ ਵੈਰਾਈਟੀ ਲੈ ਆਂਦੀ ਆ।
ਮੈਂ ਨਾ ਵੀਰ ਜੀ ਅੱਜ ਵੀਹ ਵੀਹ ਕਿਲੋ ਵਾਲੀਆਂ ਮੱਝਾਂ ਵੀ ਵਿੱਚ ਪਾ ਦੇਣੀਆਂ ਆਪਾਂ।
ਲਓ ਜੀ, ਵੀਹ ਵੀਹ ਕਿਲੋ ਵਾਲੀਆਂ, ਇੱਕ ਤੇ ਕਹਿਣ ਦੀ ਗੱਲ ਹੁੰਦੀ ਹੈ।
ਤੇ ਇਹ ਵੀ ਵੀ ਰੇਟ ਰੇਟ ਢਾਈ ਢਾਈ ਤਿੰਨ ਤਿੰਨ ਲੱਖ ਹੀ ਕਰਦੇ ਨੇ, ਰੇਟ ਵੀ ਜਾਇਜ਼ ਕਰਾਂਗੇ ਆਪਾਂ,
ਹਾਂ, ਲਓ ਜੀ, ਰੇਟ ਵੀਰ ਕਹਿੰਦਾ ਕਿ ਬਿਲਕੁਲ ਹੀ ਜਾਇਜ਼ ਹੋਣਗੇ।
ਬਿਲਕੁਲ ਜਾਇਜ਼ ਹੈ। ਜਿਹੜੀਆਂ ਛੋਟੇ ਵਾਲੀਆਂ ਉਹਨਾਂ ਦੇ ਛੋਟੇ ਕਰਾਂਗੇ, ਜਿਹੜੀਆਂ ਵੱਡੇ ਵਾਲੀਆਂ ਉਹਨਾਂ ਦੇ ਵੱਡੇ ਕਰਾਂਗੇ।
ਨੀਲੀ ਰਾਵੀ ਦੀਆਂ ਝੋਟੀਆਂ, ਨੀਲੀ ਰਾਵੀ ਦੀਆਂ ਝੋਟੀਆਂ ਦੋ ਵੀਰ ਦੇ ਕੋਲ, ਦੋ ਤਿੰਨ ਜਿਹੜੀਆਂ ਮੋਹਰਾ ਨਸਲ ਦੀਆਂ ਵੱਡੀਆਂ ਝੋਟੀਆਂ ਤੇ ਇੱਕ ਬੂਰੀ ਝੋਟੀ ਹੈ ਬਹੁਤ ਚੰਗੀ ਵੀਰ ਦੇ ਕੋਲ। ਤੇ ਕਿੱਧਰੋਂ ਕਰਨੀ ਸ਼ੁਰੂਆਤ ਵੀਰ ਜੀ?
ਇਧਰੋਂ ਵੀਰ ਜੀ ਕਰ ਲਈਏ ਨਿੱਕੀਆਂ ਤੋਂ ਹੀ।
ਲਓ ਜੀ, ਨੀਲੀ ਰਾਵੀ ਤੋਂ ਕਰਦੇ ਹਾਂ ਸ਼ੁਰੂਆਤ। ਵੀਰ ਜੀ, ਕੀ ਡਿਟੇਲ ਜੇ ਪਹਿਲੇ ਨੰਬਰ ਵਾਲੀ ਦੀ?
ਪਹਿਲੇ ਨੰਬਰ ਵਾਲੀ ਵੀਰ ਜੀ ਦੂਜਾ ਸੂਆ ਝੋਟੀ ਸੋਹਣੀ ਆ। ਇਹਨੇ ਬਲੂਨ ਨੇ ਪਹਿਲੇ ਸੂਏ ਘਰ ਵਾਲਿਆਂ ਦੇ ਦੱਸਣ ਮੁਤਾਬਕ ਦਸ ਕਿਲੋ ਦੁੱਧ ਦਿੱਤਾ ਵਾ ਐਰ ਕੇ, ਪਰ ਦੇਣਾ ਇਹ ਖੜਦੀ ਆ ਪੰਦਰਾਂ ਸਾਹਮਣੇ ਪੈਣੀ ਆ, ਪੰਦਰਾਂ ਤੋਂ ਵੀਹ ਵੀ ਖੜ ਸਕਦੀ ਆ।
ਅੱਛਾ ਜੀ, ਅੱਛਾ ਜੀ,
ਬਣੂ ਝੋਟੀ ਚੰਗੀ, ਦੁੱਧ ਵੀ ਐਰਕੀ ਬਾਰਾਂ ਕਿਲੋ ਭਰੂਗੀ।
ਠੀਕ ਜੀ ਵੀਰ ਜੀ, ਖੋਲ ਦਿਓ ਵੀਰ ਜੀ, ਖੋਲ ਦਿਓ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ। ਤੇ ਪਰ ਤੋਂ ਝੋਟੀ ਬਹੁਤ ਚੰਗੀ ਆ, ਚਵਾਈ ਬਹੁਤ ਚੰਗੀ ਨਿਕਲੂਗੀ, ਪੋਲੀ ਰੂੰ ਵਰਗੀ, ਜਵਾਨ ਹੋ ਗਈ ਆ ਜੇ ਸ਼ਹਿਰ ਤੋਂ ਆਉਂਦਿਆ।
ਠੀਕ ਵੀਰ ਜੀ। ਤੇ ਦੰਦਾਂ ਤੋਂ ਬਾਹਰ ਜਵਾਨ ਹੋ ਗਈ ਆ। ਲਓ ਜੀ, ਜਵਾਨ ਜੇ। ਤੇ ਵੀਰ ਕਹਿੰਦਾ ਕਿ ਦੂਸਰਾ ਸੂਆ, ਪਹਿਲੇ ਸੂਏ ਜਿਹੜਾ ਹੈ ਕਿ ਦਸ ਲੀਟਰ ਦੁੱਧ ਭਰਿਆ ਤੇ ਯਾਰ ਕੀ ਦੂਸਰੇ ਸੂਏ ਜਿਹੜੀ ਇਹਦੇ ਕੋਲ ਉਮੀਦ ਆ ਗਿਆਰਾਂ ਤੋਂ ਬਾਰਾਂ ਲੀਟਰ ਦੀ ਆ, ਦੇਣ ਅਜੇ ਦਾ ਖੜਦੀ ਆ। ਬਾਕੀ ਜਿਹੜੀ ਨੀਲੀ ਰਾਵੀ ਚ ਪਿਓਰ ਆਉਂਦੀ ਆ, ਪੂਛ ਜਿਹੜੀ ਥੋੜੀ ਜਿਹੀ ਉੱਚੀ ਰੱਖਦੀ, ਬਾਕੀ ਥਣ ਥੁਣ ਜਿਹੜਾ ਬਹੁਤ ਚੰਗਾ ਲੱਗਾ ਤੇ ਚਵਾਈ ਵੀ ਇੱਕ ਨੰਬਰ ਹੋ ਗਈ। ਤਿੱਪਣ ਤੁੱਪਣ ਵੀਰ ਜੀ ਕਿੱਦਾਂ ਆਈ ਜੇ?
ਮੈਂ ਨਾ ਵੀਰ ਜੀ ਸ਼ਹਿਰ ਆਉਂਦਿਆ ਜੇ, ਖੱਟੇ ਰੰਗ ਦਾ ਆ, ਭੋਲੀ ਰੂੰ ਵਰਗੀ,
ਲਓ ਜੀ, ਵੀਰ ਕਹਿੰਦਾ ਕਿ ਅਜੇ ਜਿਹੜਾ ਸ਼ਹਿਦ ਹੀ ਤੁਰਿਆ ਆਉਂਦਿਆ ਤੇ ਬਾਕੀ ਜਿਹੜੀ ਤਿੱਪਣ ਆ ਇੱਕ ਨੰਬਰ ਨਿਕਲੀ ਆ, ਭੋਲੀ ਜਮਾ। ਤੇ ਕਰ ਸਕਦੇ ਲਾਗੇ ਤੋਂ ਤੁਸੀਂ ਆਰਡਰ ਦੀ ਕੁਆਲਿਟੀ ਚੈੱਕ ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਭਾਅ ਵੀਰ ਕਹਿੰਦਾ ਕਿ ਇਹਦਾ ਬਿਲਕੁਲ ਹੀ ਜਾਇਜ਼ ਕਰ ਦੇਣਾ। ਲਓ ਜੀ, ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਲਓ। ਆਹ ਦੋ ਨੀਲੀਆਂ ਵੀਰ ਦੇ ਕੋਲ ਤੇ ਸਿੰਗ ਦੋਵਾਂ ਨੂੰ ਬਹੁਤ ਸੋਹਣਾ ਲੱਗਾ।
ਪਿਓਰ ਨੀਲੀ ਬੱਜੀ, ਹਰ ਇੱਕ ਨਿਸ਼ਾਨੀ ਕਵਰ ਕਰਨ ਦੀ ਮਈ ਵੇਖੋ।
ਲਓ ਜੀ, ਹਰ ਇੱਕ ਨਿਸ਼ਾਨੀ ਜਿਹੜੀ ਕਵਰ ਕਰਦੀ ਆ।
ਹੈਂ
ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਜੀ?
ਰੇਟ ਵੀਰ ਜੀ ਨਿੱਕਾ ਜਿਹਾ ਕਰ ਦਈਏ, ਨਾ ਆਪਾਂ ਕਰਨਾ ਪਚਾਸੀ ਨਾ ਅੱਸੀ, ਪਝੱਤਰ ਦੀ ਦੇ ਦਈਏ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ, ਕਰ ਦਈਏ ਮਾਨਤਾ ਬਹੱਤਰ ਦੀ, ਹਾਂ ਨਹੀਂ ਦੋ ਸੌ ਰੁਪਈਆ ਛੋੜ।
ਤੇ ਕਰਨਾ ਕੋਈ ਮਾਨਤਾਨਾ? ਲਓ ਜੀ, ਬਹੱਤਰ ਹਜ਼ਾਰ ਦੀ ਨੀਲੀ ਰਾਵੀ ਦੀ ਝੋਟੀ, ਚੰਗੀ ਪਲੀ ਜੁੜੀ ਆ।
ਮੈਂ ਨਾ ਵੀਰ ਜੀ ਆਉਂਦੀ ਨਹੀਂ ਜੀ ਕਿਤੋਂ, ਲਾਸਟ ਸੱਤਰ ਦੀ, ਦੋ ਸੌ ਛੋੜ।
ਨਹੀਂ ਵੀਰ ਜੀ, ਨਹੀਂ ਮਿਲਦੀ ਕਿਤੋਂ। ਲਓ ਜੀ, ਸੱਤਰ ਹਜ਼ਾਰ ਦੀ ਦੋ ਸੌ ਛੋੜ।
ਸੱਤਰ ਹਜ਼ਾਰ ਦੀ ਏਡੀ ਝੋਟੀ ਦੇ ਕੇ ਵਿਖਾਵੇ ਕੋਈ।
ਬਿਲਕੁਲ ਸਹੀ ਗੱਲ ਹੈ। ਤੇ ਦੂਜੇ ਨੰਬਰ ਤੇ ਵੀਰ ਜੀ?
ਦੂਜੇ ਨੰਬਰ ਤੇ ਵੀਰ ਜੀ ਪਿਓਰ ਨੀਲੀ ਰਾਵੀ ਤੇ ਟੇਢਾ ਕੱਟ ਤੇ ਮਣਕੀ ਅੱਖ, ਕਾਫੀ ਟਾਈਮ ਬਾਅਦ ਲੱਭੀ ਆਪਾਂ ਮਣਕੀ ਅੱਖ।
ਹਾਂਜੀ। ਲਓ ਜੀ, ਕਰੋ ਚੈੱਕ, ਟੇਢਾ ਕੱਟ ਤੇ ਮਣਕੀ ਅੱਖ ਵੀ ਆ ਗਈ ਜੀ ਵੀਰ ਦੇ ਕੋਲ।
ਆਪਣੀ ਆਪਣੇ ਸ਼ੁਰੂ ਤੋਂ ਡਾਲਰ ਮੰਨ ਲਓ ਮਸ਼ਹੂਰ ਰਿਹਾ।
ਤੇ ਬਾਕੀ ਡਿਟੇਲ ਕੀ ਜੀ ਵੀਰ ਜੀ ਇਹਦੀ?
ਇਹਨੇ ਵੀਰ ਜੀ ਸੱਜਰ ਨੇ ਦੁੱਧ ਪੰਦਰਾਂ ਤੋਂ ਸੋਲਾਂ ਕਿਲੋ ਦਿੱਤਾ ਮਹੀਂ ਨੇ, ਬਾਕੀ ਦੱਸਣ ਦੀ ਲੋੜ ਹੀ ਨਹੀਂ, ਆਪੇ ਹੀ ਥਣ ਮੰਨ ਲਓ ਵੀ ਵੇਖ ਕੇ ਵੇਖ ਕੇ ਪਤਾ ਲੱਗਦਾ।
ਥਣ ਭਾਂਡਾ ਵੇਖ ਕੇ ਪਤਾ ਲੱਗਦਾ। ਹਾਂਜੀ ਹਾਂਜੀ। ਲਓ ਜੀ, ਨੀਲੀ ਰਾਵੀ ਦੇ ਸੂਆ ਵੀਰ ਜੀ ਕਿੰਨਵਾਂ ਜੇ ਇਹਦਾ?
ਤੇ ਸੂਆ ਵੀਰ ਜੀ ਯਾਰ ਕੀ ਤੀਜਾ ਗਾਂ, ਮੰਨ ਲਓ ਦੂਜੇ ਨੂੰ ਸੂਈ, ਤੀਜੇ ਨੂੰ ਗਾਂ ਗੱਭਣ ਆ। ਇਸ ਟਾਈਮ ਤੋਕੜ ਗੱਭਣ ਆ, ਢਾਈਆਂ ਮਹੀਨਿਆਂ ਦੀ ਗੱਭਣ ਆ ਤੇ ਪੰਜਾਂ ਕੁ ਮਹੀਨਿਆਂ ਦਾ ਮਗਰ ਕੱਟਾ ਵਾ, ਆਪਾਂ ਕੱਟਾ ਵਿਖਾ ਦਿੰਦੇ ਆ।
ਅੱਛਾ ਜੀ, ਤੋਕੜ ਗੱਭਣ ਜੇ? ਠੀਕ। ਹਾਂਜੀ। ਲਓ ਜੀ, ਮਗਰ ਜਿਹੜਾ ਮੇਲ ਕਾਫ ਵੀ ਹੈਗਾ ਏ ਤੇ ਢਾਈਆਂ ਮਹੀਨਿਆਂ ਦੀ ਜਿਹੜੀ ਵੀਰ ਕਹਿੰਦਾ ਕਿ ਚੈੱਕ ਪਾਸ ਆ। ਤੇ ਮੌਕੇ ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਇਸ ਟਾਈਮ ਤੇ ਵੀਰ ਜੀ ਸੱਤ ਕਿਲੋ ਦੁੱਧ ਹੋਊਗਾ ਇਸ ਟਾਈਮ।
ਸੱਤ ਲੀਟਰ ਜਿਹੜਾ ਮੌਕੇ ਤੇ ਦੁੱਧ ਆ ਇਹਦੇ ਕੋਲ। ਤੇ ਚਵਾਈ ਚੂਈ ਵੀਰ ਜੀ?
ਬੋਲੀ ਰੂ ਵਰਗੀ ਭਾਜੀ, ਭਾਵੇਂ ਤੋਂ ਕੋਈ ਧਾਰ ਨਾ ਮਾਰ ਕੇ ਖੜੇ ਕੋਈ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ, ਬਹੁਤ ਹੀ ਖੂਬਸੂਰਤ ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਜੇ ਤੇ ਕੱਦ ਵਜਨ ਜਿਹੜਾ ਫੁੱਲ ਆ ਗਿਆ। ਬਾਕੀ ਸਾਡੇ ਸੱਜਣ ਵੀ ਆਏ, ਬਾਅਦ ਚ ਗੱਲ ਕਰਾਉਂਦੇ ਆ। ਜਾਣ ਦੋ। ਕਰੋ ਜੀ ਚੈੱਕ ਆਰਡਰ ਦੀ ਕੁਆਲਿਟੀ, ਥਣ ਥਣ ਸੋਹਣਾ ਲੱਗਾ ਤੇ ਚਵਾਈ ਵੀਰ ਕਹਿੰਦਾ ਕਿ ਚੰਗੀ ਲੱਗੀ ਆ। ਲੈ ਜਾਓ ਵੀਰ ਜੀ।
ਇਸ ਕੁਆਲਿਟੀ ਵੇਖੋ ਵੀਰ ਜੀ ਤੁਸੀਂ, ਟੇਢਾ ਕੱਟ ਪੂਰਾ।
ਲਓ ਜੀ, ਟੇਢਾ ਕੱਟ ਨੇ ਮਣਕੀ ਅੱਖ, ਇਹਨੂੰ ਫੜਿਓ ਨਿੱਕੀ ਨੂੰ।
ਆਹ ਵੀਰ ਜੀ ਮੇਲ ਕਾਫ ਜੀ, ਇਹਦੇ ਮਗਰ ਵਿਖਾ ਦਿਓ ਮਾੜਾ ਜਿਹਾ।
ਲਓ, ਜਿਹੜਾ ਕੱਦ ਵਜਨ ਚੰਗਾ, ਪਿੱਠ ਪੁੜੇ ਦੀ ਸਾਫ਼ ਆ ਬਿਲਕੁਲ।
ਆਹ ਮੇਲ ਕਾਫ ਜੀ ਮਗਰ।
ਆਹ ਮੇਲ ਕਾਫ ਜੇ ਇਹਦੇ ਮਗਰ। ਇਹ ਪੰਜਾਂ ਛੇ ਮਹੀਨਾ ਦੱਸਿਆ ਜੀ।
ਹਾਂਜੀ ਹਾਂਜੀ, ਇੰਨੇ ਕੁ ਚਿਰ ਦਾ
ਲਓ ਜੀ, ਪੰਜਾਂ ਮਹੀਨਿਆਂ ਦਾ ਜਿਹੜਾ ਆ ਜਵਾਕ ਹੈ, ਇਹਦੇ ਮਗਰ ਮੇਲ ਕਾਫ। ਤੇ ਬਾਕੀ ਜਿਹੜੀਆਂ ਨਿਸ਼ਾਨੀਆਂ ਇਹ ਵੀ ਕਰਮਾਂ ਵਾਲੀ ਸਾਰੀਆਂ ਕਵਰ ਕਰਦੀ ਆ। ਤੇ ਤੋਕੜ ਗੱਬਣ ਢਾਈਆਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ। ਤੇ ਰੇਟ ਵੀਰ ਜੀ ਇਹਦਾ ਆਪਾਂ ਕੀ ਕਰ ਦੇਣਾ ਜੀ?
ਚੱਕ ਪਾ। ਰੇਟ ਵੀਰ ਜੀ ਬਿਲਕੁਲ ਜਾਇਜ਼ ਹੈ।
ਹਾਂਜੀ
ਮਹੀਂ ਵਿੱਚ ਇਹਨੂੰ ਵੀਰ ਜੀ ਆਪਾਂ ਪਚਾਸੀ ਦੀ ਵੇਚ ਸਕਦੇ ਆ, ਮੁੱਲ ਨਾ ਲੱਖ ਕਰਨਾ ਨਾ ਪਚਾਸੀ ਕਰਨਾ, ਮਹੀਂ ਅੱਸੀ ਦੀ ਦੇ ਦਈਏ।
ਹਾਂਜੀ। ਹਾਂ, ਅੱਸੀ ਹਜ਼ਾਰ ਦੀ ਤੋਕੜ ਗੱਬਣ ਵੱਡੀ ਨੀਲੀ ਰਾਵੀ ਦੀ।
ਹਾਂਜੀ, ਪੂਰੀ ਵੱਡੀ ਵੱਡੀ ਵੀਰ ਜੀ, ਪੂਰੇ ਰਿਕਾਰਡ ਵਾਲੀ, ਪੰਦਰਾਂ ਸੋਲਾਂ ਕਿਲੋ ਦੁੱਧ ਵੀਰ ਜੀ ਹੱਸ ਕੇ ਭਰੂਗਾ ਅਗਲੇ ਸੂਏ ਨੂੰ ਫੇਰ।
ਤੇ ਹੋਰ ਕਰਨਾ ਮਾਨਤਨ।
ਨਹੀਂ ਜਿੱਦਣ ਤਿਆਰ ਹੋਈ ਮਹੀਂ ਵੀਰ ਜੀ ਡੇਢ ਲੱਖ ਦੀ ਆ, ਜਿੱਡਾ ਕੱਦ ਵਜਣਾ ਮਹੀਂ ਦਾ, ਪੂਰੀ ਵੱਡੀ ਮੱਝ, ਵੇਚੀਆਂ ਵੀ ਆ।
ਲਓ ਜੀ, ਕਰੋ ਆਰਡਰ ਦੀ ਕੁਆਲਿਟੀ ਚੈੱਕ ਤੇ। ਬਿਲਕੁਲ ਬਿਲਕੁਲ ਜੀ, ਵੇਚੀਆਂ ਵੀ ਆ ਤੇ ਵੇਖੀਆਂ ਵੀ ਆ। ਹਾਂਜੀ ਹਾਂਜੀ।
ਤੇ ਆਪਾਂ ਅੱਸੀ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਿੰਦੇ ਆ, ਦੋ ਛੱਡ ਦਈਏ ਅੱਸੀ ਚੋਂ।
ਦੋ ਹਜ਼ਾਰ ਅੱਸੀ ਚੋਂ ਵੀ ਛੱਡ ਦੇਣਾ ਹੈ ਤੇ ਹੋਰ ਕਰ ਦੇਣਾ ਅੱਜ।
ਹਾਂਜੀ ਵੀਰ ਜੀ ਪਝੱਤਰ ਦੀ ਹਾਂ ਨਹੀਂ, ਪਝੱਤਰ ਦੀ ਹਾਂ ਨਹੀਂ।
ਭਾਅ ਹੀ ਬੜੇ ਨਿੱਕੇ ਨਿੱਕੇ ਅੱਜ ਦੇ। ਲਓ ਜੀ, ਪਝੱਤਰ ਹਜ਼ਾਰ ਦੀ ਤੋਕੜ ਗੱਬਣਾ।
ਪਰ ਇਹ ਗੱਲ ਹੈਗੀ ਵੀਰ ਜੀ, ਇਹ ਗੱਲ ਹੈਗੀ ਆ, ਉਹ ਮੰਨ ਲਓ ਆਪਾਂ ਸੱਤਰ ਦੀ ਪਾਤੀ ਸੱਜਰ ਸੁਣੀ ਆ ਨਾੜੂ ਤੇ, ਜਿੱਦਾਂ ਦੀ ਚੀਜ਼ ਆ ਉਦਾਂ ਦਾ ਮੁੱਲ ਪੈਣਾ ਵਾ।
ਹਾਂਜੀ ਹਾਂਜੀ।
ਇਹ ਨਹੀਂ ਆ ਵੀ ਮੰਨ ਲਓ ਵੀ ਇਹ ਆਪਾਂ ਸੱਤਰ ਵੀ ਅੰਦਰ ਕਰ ਕਰਨ ਨੂੰ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ।
ਹਾਂਜੀ, ਪਰ ਜਿਹੜੀ ਬ੍ਰਾਂਡ ਆ ਉਹ ਬ੍ਰਾਂਡ 'ਚ ਵਿਕਣਾ, ਸਹੀ ਗੱਲ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਜਿਹੜਾ ਬ੍ਰਾਂਡ ਇਹ ਤੋਂ ਅੱਗੇ ਅਜੇ ਬ੍ਰਾਂਡ ਤੋਂ ਵੀ ਤਾਂ ਪੀਸ ਆਉਣੇ ਆ।
ਲਓ ਜੀ, ਵੀਰ ਕਹਿੰਦਾ ਕਿ ਬ੍ਰਾਂਡ ਜਿਹੜਾ ਅੱਜ ਉੱਤੇ ਤੋਂ ਉੱਤੇ ਲਿਆਂਦਾ, ਤਗੜੇ ਤੋਂ ਤਗੜਾ ਬ੍ਰਾਂਡ ਲਿਆਂਦਾ।
ਅੱਜ ਤਗੜੇ ਤੋਂ ਤਗੜਾ ਲਿਆਂਦਾ ਬ੍ਰਾਂਡ।
ਤੇ ਆ ਨੀਲੀ ਰਾਵੀ ਵਾਲੀ ਇੱਕ ਸੱਤਰ ਹਜ਼ਾਰ ਦੀ ਕਰਤੀ ਆ। ਤੇ ਦੂਜੀ ਵੀਰ ਜੀ?
ਦੂਜੀ ਪਝੱਤਰ ਹਜ਼ਾਰ ਦੀ ਵੱਡੀ ਮੱਝ,
ਦੂਜੀ ਪਝੱਤਰ ਹਜ਼ਾਰ ਦੀ ਵੱਡੀ ਮੱਝ ਆ ਜਿਹੜੀ
ਤੋਕੜ ਗੱਭਣ, ਸੱਤ ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਮਗਰ ਕਟਾ।
ਤੋਕੜ ਗੱਬਣ। ਲਓ ਜੀ, ਤੇ ਤੀਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਤੀਜੇ ਨੰਬਰ ਤੇ ਵੀਰ ਜੀ ਉਧਰ ਦੀ ਹਰਿਆਣੇ ਦੀ ਝੋਟੀ, ਚਾਰ ਦੰਦ ਮੂੰਹੋਂ, ਪਹਿਲਾ ਸੂਆ, ਇਸ ਟਾਈਮ ਤੇ ਨੌਂ ਤੋਂ ਦਸ ਕਿਲੋ ਦੁੱਧ ਤਿਆਰ ਆ।
ਅੱਛਾ ਜੀ। ਤੇ ਮਗਰ?
ਸੂਈ ਨੂੰ ਇਹਨੂੰ ਹੋ ਗਏ ਜੇ ਘੱਟ ਤੋਂ ਘੱਟ ਵੀ ਨਹੀਂ ਤੇ ਪੰਦਰਾਂ ਤੋਂ ਵੀਹ ਦਿਨ ਲਾ ਕੇ ਮੰਨੇ ਕੋਈ, ਵੀਹ ਦੇ ਲਾਗੇ ਬੰਨੇ ਹੋ ਗਏ ਝੋਟੀ ਨੂੰ ਸੂਈ ਨੂੰ। ਨੌਂ ਤੋਂ ਦਸ ਕਿਲੋ ਦੁੱਧ ਤਿਆਰ ਹੋ, ਜਮੰਦਰੂ ਤਿੰਨ ਥਾਣਿਆਂ ਵਿੱਚ ਜੀ, ਚੌਥੇ ਦਾ ਕਿਤੇ ਨਾਮ ਨਿਸ਼ਾਨ ਹੀ ਨਹੀਂ ਹੈਗਾ।
ਠੀਕ ਠੀਕ ਜੀ ਵੀਰ ਜੀ। ਤੇ ਮਗਰ ਇਹਦੇ ਫੀਮੇਲ ਕਾਫ ਜੇ?
ਹਾਂਜੀ, ਫੀਮੇਲ ਕਾ
ਲਓ ਜੀ, ਮਗਰ ਜਿਹੜਾ ਫੀਮੇਲ ਕਾਫ ਆ, ਮੂੰਹ ਅਜੇ ਚਾਰ ਦੰਦ ਆ ਤੇ ਸਿੰਗ ਮੂੰਹ ਦੀ ਜਿਹੜੀ ਬਹੁਤ ਹੀ ਖੂਬਸੂਰਤ ਆ, ਜੈਡ ਬਲੈਕ ਚੈੱਕ ਕਰ ਸਕਦੇ ਤੁਸੀਂ, ਐਨ ਰਿੰਗ ਸਿੰਗ ਲੱਗਾ ਕਰਮ ਵਾਲੀ ਦਾ।
ਬਹੁਤ ਚੰਗੀ ਝੋਟੀ।
ਤੇ ਬਾਕੀ ਪਿੱਠ ਪੁੜੇ ਦੀ ਤਕੜੀ ਆ ਮੈਂ, ਤੇ ਜਿਹੜੀ ਜਮਾਂਦਰੂ ਹੀ ਤਿੰਨ ਥਾਣੇ ਆ। ਤੇ ਮੌਕੇ ਤੇ ਵੀਰ ਜੀ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ? ਨੌ ਤੋਂ ਜਿਹੜਾ ਦਸ ਲੀਟਰ ਮੌਕੇ ਤੇ ਦੁੱਧ ਤਿਆਰ ਆ। ਤੇ ਬਾਕੀ ਵੱਡੀ ਝੋਟੀ, ਕੋਈ ਸ਼ੱਕ ਨਹੀਂ ਹੈਗਾ। ਤੇ ਜਿਹੜਾ ਚੌਥਾ ਥਣ ਹੈ ਉਹਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਵੀਰ ਕਹਿੰਦਾ ਕਿ ਜਮਾਂਦਰੂ ਹੀ।
ਇਧਰ ਫੀਮੇਲ ਵੀ ਵਿਖਾ ਮਗਰ।
ਤੇ ਮਗਰ ਜਿਹੜੀ ਇਹਦੇ ਫੀਮੇਲ ਆ ਉਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਜੀ, ਆ ਜਿਹੜਾ ਫੀਮੇਲ ਕਾਫ ਆ, ਪਲਿਆ ਪਲਾਇਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਵੀਰ ਜੀ ਇਹਦਾ?
ਇਹਨੂੰ ਵੀਰ ਜੀ ਪੰਦਰਾਂ ਤੋਂ ਵੀਹ ਦਿਨ ਮੰਨ ਕੇ ਲਵੇ ਕੋਈ ਵੀਰ ਭਰਾ।
ਪੰਦਰਾਂ ਤੋਂ ਜਿਹੜੇ ਵੀਹ ਦਿਨ ਵੀਰ ਕਹਿੰਦਾ ਕੋਈ ਮੰਨ ਕੇ ਚੱਲੇ। ਤੇ ਬਾਕੀ ਵੀਰ ਜੀ ਚਵਾਈ ਚਵਾਈ ਕਿੱਦਾਂ ਜੇ ਇਹਦੀ?
ਚਵਾਈ ਦੇ ਵੀਰ ਜੀ ਛੱਕੇ ਬੰਦ ਆ, ਕੋਈ ਨਿਆਣਾ ਭਾਵੇਂ ਉਹ ਵੀ ਚੋਦੀ ਆ।
ਚਵਾਈ ਵੀਰ ਕਹਿੰਦਾ ਕਿ ਜਿਹੜੀ ਛੱਕੇ ਬੰਦ ਆ, ਨੌ ਤੋਂ ਜਿਹੜਾ ਦਸ ਲੀਟਰ ਮੌਕੇ ਤੇ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ, ਨੋਕ ਵਾਲਾ ਥਣ ਲੱਗਾ, ਚਵਾਈ ਚੰਗੀ ਨਿਕਲਦੀ ਹਮੇਸ਼ਾ।
ਹਾਂਜੀ,
ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਆਪਾਂ?
ਇਹਦਾ ਰੇਟ ਵੀ
ਝੋਟੀਆਂ ਕੱਦ ਜਿਹੜੇ ਫੁੱਲ ਵੱਡੇ ਵੀਰ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਤੁਸੀਂ।
ਫੁੱਲ ਫੁੱਲ ਵੱਡੇ। ਮੈਂ ਨਾ ਤੁਹਾਨੂੰ ਦੱਸਣਾ ਵੀ ਐ ਚੜ੍ਹਦੇ ਤੋਂ ਚੜ੍ਹਦਾ ਬ੍ਰਾਂਡ ਆਉਣਾ ਹੁਣ ਅਗਲੇ ਪਾਸੇ।
ਹਾਂਜੀ, ਤੇ ਰੇ
ਤੇ ਇਹਦਾ ਵੀ ਜੀ ਮੁੱਲ ਆਪਾਂ ਕਰ ਲਈਏ ਕੋਈ ਨੱਬੇ ਕਰ ਲਈਏ।
ਨੱਬੇ ਹਜ਼ਾਰ।
ਹਾਂਜੀ,
ਝੋਟੀਆਂ ਵੱਡੀਆਂ ਅੱਜ ਦੇ ਰੇਟ ਤੁਸੀਂ ਅੱਜ ਬਿਲਕੁਲ ਹੀ ਜਾਇਜ਼ ਰੱਖਣ ਦੇ ਜੇ, ਹੋਰ ਜਾਇਜ਼ ਕਰ ਦਿਓ।
ਰੇਟ ਨਿੱਕੇ ਨਿੱਕੇ ਹੋਰ ਜਾਇਜ਼ ਕਰ ਦਈਏ, ਦਸ ਹੀ ਸੁੱਟ ਦੀ, ਅੱਸੀ ਦੀ ਕਰ ਦਈਏ।
ਅੱਸੀ ਹਜ਼ਾਰ ਦੀ ਮੈਨੂੰ ਲੱਗਦਾ ਆ ਜੇ ਕਰਨਾ ਤੁਸੀਂ ਹੋਰ।
ਹਾਂਜੀ, ਹੋਰ ਕਰ ਦਈਏ, ਹੋਰ ਕਰ ਦਈਏ, ਦਸ ਹੀ ਹੋਰ ਸੁੱਟ ਦੋ, ਸੱਤਰ, ਹੋਰ ਕੁਛ
ਹਾਂਜੀ ਹਾਂਜੀ, ਸੱਤਰ। ਅੱਛਾ ਜੀ, ਲਓ ਜੀ ਇੱਧਰ ਚੈੱਕ ਕਰੋ, ਮੈਂ ਕੀ ਬੋਲਾਂ ਨਾ।
ਦੋ ਹੋਰ ਸੁੱਟ ਦੋ, ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਦੀ ਬਿਲਕੁਲ ਚੋਣ, ਅਠਾਹਠ ਹਜ਼ਾਰ ਦੀ ਆਣਾ ਹੀ।
ਲਓ ਜੀ, ਅਠਾਹਠ ਹਜ਼ਾਰ ਦੀ ਹਾਂ ਨਾ ਵੀਰ ਨੇ ਕਰਤੀ ਜੇ। ਤੇ ਚੈੱਕ ਕਰੋ ਤੁਸੀਂ, ਪੰਡਾ ਹੀ ਪਾਈ ਫਿਰਦੀ,
ਮੈਂ ਨਾ ਅੱਜ ਵੀਰ ਜੀ, ਅੱਜ ਜਿੰਨੇ ਦਾ ਮਾਲ ਆਇਆ ਉਹਨੇ ਦਾ ਦੇ ਦੇਣਾ ਹਿਸਾਬ ਨਾਲ।
ਬਹੁਤ ਹੀ ਖੂਬਸੂਰਤ ਝੋਟੀ ਹੈ। ਜੇ ਚੌਥਾ ਥਣ ਵੀ ਹੁੰਦਾ ਡੇਢ ਲੱਖ ਦੀ ਝੋਟੀ।
ਵੀਰ ਜੀ ਡੇਢ ਦੀ ਝੋਟੀ ਜੇ, ਚੌਥਾ ਥਣ ਮਗਰ
ਤੇ ਬਾਕੀ ਕੋਈ ਉੱਤੇ ਆਵੇ ਤੇ ਵੀਰ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਝੋਟੀਆਂ ਦਾ ਲਾ ਸਕਦੇ ਜੇ।
ਆਹ ਵੇਖ ਲਓ, ਲਾਓ ਹਿਸਾਬ ਝੋਟੀ ਦਾ।
ਤੇ ਝੋਟੀ ਜੋ ਦਿਖਾਇਆ ਗਿਆ ਉਹ ਨਿਕਲੂ, ਨਾ ਨਿਕਲੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਜੇ।
ਓਏ ਹਾਂਜੀ, ਪਛਾਣ ਵੀਰ ਜੀ ਕਿਸ ਤਰ੍ਹਾਂ ਆਉਂਦਾ ਹੀ ਵੇਖੋ ਕਿਤੇ।
ਲਓ ਜੀ, ਕਰੋ ਚੈੱਕ। ਲਓ ਜੀ, ਹੈ ਹੀ ਨਹੀਂ ਕੋਈ ਕਮੀ, ਹੈ ਹੀ ਨਹੀਂ ਝੋਟੀ 'ਚ।
ਜੇ ਮੈਂ ਤੁਹਾਨੂੰ ਦੱਸਣ ਦਿਆਂ ਵੀ ਡੇਢ ਡੇਢ ਦੀ ਝੋਟੀ, ਡੇਢ ਦੀ।
ਠੀਕ ਜੀ। ਤੇ ਇੱਧਰ ਵੀਰ ਜੀ ਚੌਥੇ ਨੰਬਰ ਤੇ ਹੋਣਾ।
ਚੌਥੇ ਨੰਬਰ ਤੇ ਵੀਰ ਜੀ ਇਹ ਵੀ ਉਧਰ ਦੀ ਹਰਿਆਣੇ ਦੀ ਝੋਟੀ ਆ ਤੇ ਮੂੰਹੋਂ ਛੇ ਦੰਦ ਆ ਝੋਟੀ ਅਜੇ ਤੇ ਦੂਜਾ ਸੂਆ ਸੂਈ ਆ।
ਲਓ ਜੀ, ਹਰਿਆਣਾ ਹਰਿਆਣਾ ਹੀ ਕਰਦਾ ਜੀ ਅੱਜ। ਅੱਛਾ ਜੀ,
ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਕੋਈ ਤੇਰਾਂ ਕਿਲੋ ਦੁੱਧ ਮੰਨ ਕੇ ਲਵੇ ਕੋਈ, ਬੌਲੇ ਤੇ ਲਾਲੇ ਕੋਈ ਦੁੱਧ ਤੇ ਲਾਲੇ, ਦਸਾਂ ਦਿਨਾਂ ਦੀ ਸੂਈ ਆ ਜੇ।
ਦਸਾਂ ਦਿਨਾਂ ਦੀ ਸੂਈ ਤੇ ਵੀਰ ਜੀ ਜਿਹੜਾ ਦੁੱਧ ਤਿਆਰ ਆ ਤੇਰਾਂ ਲੀਟਰ ਇਹਦੇ ਕੋਲ।
ਦੁੱਧ ਤਿਆਰ ਇਹਨੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਜਾਣਾ।
ਤੇ ਸੂਆ ਵੀਰ ਜੀ ਗਿਣਵਾ ਜੇ?
ਸੂਆ ਦੂਜਾ ਸੂਈ, ਛੇ ਦੰਦ ਮੂੰਹੋਂ,
ਮੂੰਹ ਛੇ ਦੰਦ। ਖੋਲ ਦਿਓ ਵੀਰ ਜੀ। ਚਵਾਈ ਚ ਵੀ ਇੱਕ ਨੰਬਰ।
ਚਵਾਈ ਇੱਕ ਨੰਬਰ ਵਿੱਚ
ਲਓ ਜੀ, ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ। ਤੇ ਬਾਕੀ ਝੋਟੀ ਜਿਹੜੀ ਚੜ੍ਹਦੀ ਤੋਂ ਚੜ੍ਹਦੀ ਵੀਰ ਦੇ ਕੋਲ ਅੱਜ। ਤੇ ਵੀਰ ਹੋ ਗਿਆ ਜੀ ਹੁਣ ਇਲਾਕੇ ਦੇ ਵਿੱਚ ਵੱਡੀਆਂ ਝੋਟੀਆਂ ਵੱਲ ਨੂੰ, ਤੇ ਜਿਗਰੇ ਨਾਲ ਹੀ ਵੀਰ ਝੋਟੀਆਂ ਖਰੀਦਦਾ, ਤੇ ਜਿਗਰੇ ਵਾਲਾ ਕੋਈ ਵੀਰ ਨੂੰ ਫੋਨ ਲਾਵੇ। ਤੇ ਬਾਕੀ ਝੋਟੀਆਂ 'ਚ ਇੱਕ ਪਰਸੈਂਟ ਵੀ ਕੋਈ ਕਮੀ ਨਹੀਂ ਨਿਕਲੂਗੀ। ਕਮੀ ਕੋਈ ਨਿਕਲੇ ਤੇ ਤੁਸੀਂ ਮੈਨੂੰ ਫੋਨ ਲਾ ਸਕਦੇ ਜੇ, ਜੋ ਮੈਂ ਦੱਸਿਆ ਉੱਤੇ ਪੂਰਾ ਉਤਰੂੰਗਾ। ਬਾਕੀ ਸਿੰਗ ਮੂੰਹ ਦੀ ਇਹ ਵੀ ਝੋਟੀ ਵੇਖ ਸਕਦੇ ਤੁਸੀਂ, ਜੈਡ ਬਲੈਕ ਆ, ਕੁੰਡੀ ਚੂਰ ਝੋਟੀ ਦੇ, ਕੱਦ ਵਜਨ ਜਿਹੜਾ ਫੁੱਲ ਆ ਝੋਟੀ ਦਾ।
ਪੂਰੀ ਪੂਰੀ ਵੱਡੀ ਵੀਰ ਜੀ।
ਲੈ ਜਾਓ ਵੀਰ ਜੀ।
ਇਹਦੇ ਮਗਰ ਵੀਰ ਜੀ ਫੀਮੇਲ ਕਾਫ ਜੇ।
ਠੀਕ ਜੇ, ਫੀਮੇਲ ਕਾਫ ਹੈ ਮਗਰ, ਦਸ ਕੁ ਦਿਨ ਦਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਜੀ। ਬਸ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਲਾਈਆਂ ਰੌਣਕਾਂ ਅੱਜ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਜੇ, ਤੇ ਲੈ ਜਾਓ ਵੀਰ ਜੀ, ਅੱਗੇ ਲੈ ਜਾਓ। ਲਓ ਜੀ, ਚੈੱਕ ਕਰੋ ਲਾਗੇ ਤੋਂ ਆਰਡਰ ਕੁਆਲਿਟੀ ਤੁਸੀਂ, ਬਹੁਤ ਹੀ ਚੰਗੀ ਤੇ ਮਗਰੇ ਤੇ ਫੀਮੇਲ ਕਾਫ ਆ। ਤੇ ਉਹ ਵੀਰ ਜੀ ਫੁਲਕਾਰੀ ਆ, ਸੁਣ ਵੀਰ ਆਈ ਮੜਾ ਆ, ਉਹ ਕਰ ਦਿੰਦਾ ਵੀਰ, ਬੰਨੋ ਤੁਸੀਂ ਕੋਈ ਨਾ। ਤੇ ਬਾਕੀ ਵੀਰ ਕਹਿੰਦਾ ਕਿ ਚਵਾਈ ਚਵਾਈ ਇੱਕ ਨੰਬਰ ਆ, ਤੇ ਆ ਮੁੰਦਰੀ ਹੈਗੀ ਜਿਹੜੀ ਸਿੰਗ ਕੁਆਲਿਟੀ ਲੱਗੀ ਹੈ, ਚੈੱਕ ਕਰ ਸਕਦੇ, ਮੁੰਦਰੀ ਸਿੰਗ ਲੱਗਾ। ਤੇ ਜਿਹੜੀ ਗਾੜ ਆ ਝੋਟੀ ਦੀ, ਉਹ ਵੀ ਵੀਰ ਜੀ ਚੰਗੀ ਹੋਊਗੀ। ਕਿੰਨੀ ਗਾੜ ਜੀ ਇਹਦੀ ਝੋਟੀ ਦੀ?
ਇਹਦੇ ਵੀਰ ਜੀ ਘੱਟੋ ਘੱਟ ਵੀ ਤਿੰਨ ਕਿਲੋ ਗਾੜ ਹੋਣੀ ਚਾਹੀਦੀ।
ਅੱਛਾ, ਤਿੰਨ ਲੀਟਰ ਵੀਰ ਕਹਿੰਦਾ ਕਿ ਜਿਹੜੀ ਝੋਟੀ ਦੀ ਗਾੜ ਆ, ਮੂੰਹੋਂ ਛੇ ਦੰਦ ਆ ਜੇ, ਤੇ ਸੂਆ ਕਰਮਾਂ ਵਾਲੀ ਜਿਹੜੀ ਦੂਸਰਾ ਸੂਪੀ ਆ, ਤੇ ਥੱਲੇ ਵੀ ਰੌਣਕਾਂ ਲਾਈ ਫਿਰਦੀ, ਚੈੱਕ ਕਰ ਸਕਦੇ ਤੁਸੀਂ।
ਇਧਰ ਵੇਖੋ ਵੀਰ ਜੀ, ਇਧਰ
ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਆਪਾਂ?
ਗਾਈਆਂ ਵਾਲੇ
ਤੇ ਰੇਟ ਵੀਰ ਜੀ ਇਹਦਾ ਕੀ ਕਰ ਦੇਣਾ ਆਪਾਂ?
ਰੇਟ ਵੀਰ ਜੀ ਇਹਦਾ ਵੀ ਉੜਦੀਆਂ ਵਾਲਾ ਹੀ।
ਹਾਂਜੀ,
ਏਡੀ ਝੋਟੀ ਦੋ ਢਾਈ ਤੋਂ ਘੱਟ ਨਹੀਂ ਆਉਂਦੀ, ਤੁਹਾਨੂੰ ਪਤਾ।
ਲਓ ਜੀ, ਬਿਲਕੁਲ ਜੀ ਬਿਲਕੁਲ।
ਬਿਲਕੁਲ ਆਪਾਂ ਦੋ ਤੋਂ ਅੰਦਰ ਕਰ ਦਈਏ।
ਦੋ ਤੋਂ ਅੰਦਰ ਕਿੰਨੇ ਦੀ ਕਰ ਦਈਏ ਜੀ?
ਹਾਂਜੀ, ਇੱਕ ਸੱਤਰ ਦੀ ਕਰ ਦਈਏ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ ਕਰ ਦੋ, ਥੋੜਾ ਬਹੁਤਾ ਹੋਰ ਮਾਨਦਾਨ।
ਹਾਂਜੀ, ਲਾਸਟ ਆ ਨਾ ਹੀ ਇੱਕ ਪਚਵੰਜਾ ਜੋ ਪੰਜ ਸੌ ਛੋਟ ਕਰਾਂਗੇ।
ਹਾਂ ਨਹੀਂ, ਲਓ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੇ ਵਿੱਚ ਵੀਰ ਕਹਿੰਦਾ ਕਿ ਛੋਟ ਜਿਹੜੀ ਖੁੱਲੀ ਕਰ ਦਾਂਗੇ।
ਅੱਜ ਬ੍ਰਾਂਡ ਮਿਲਦਾ ਨਹੀਂ ਜੇ ਇੰਨੇ ਇੰਨੇ ਦਾ, ਸੋਲਾਂ ਸਤਾਰਾਂ ਕਿਲੋ ਤੱਕ ਝੋਟੀ ਨੇ ਜਾਣਾ ਜੇ।
ਠੀਕ ਜੇ, ਬ੍ਰਾਂਡ ਪੀਸ ਸੀ। ਤੇ ਕੋਈ ਹੋਰ ਵੀ ਗੱਲ ਤੁਸੀਂ ਦੱਸਣੀ ਹੈ ਝੋਟੀਆਂ ਬਾਰੇ, ਵੱਡੀਆਂ ਬਾਰੇ?
ਝੋਟੀਆਂ ਬਾਰੇ ਵੀਰ ਜੀ ਆਪਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਵੇਖੋ ਤੁਸੀਂ ਇੱਧਰ ਵੀਹ ਵੀਹ ਕਿਲੋ ਵਾਲੀਆਂ ਗਾੜੀ ਆ ਗਈਆਂ, ਇਹੋ ਆਪਾਂ ਗੱਲ ਕਰਨੀ ਵੀ ਚੜ੍ਹਦੀ ਤੋਂ ਚੜ੍ਹਦੀ ਆਉਣੀ ਆ।
ਲਓ ਜੀ, ਚੜ੍ਹਦੀ ਤਾਂ ਚੜ੍ਹਦੀ।
ਜਿਹੜਾ ਵੀਰ ਜੀ ਜਿਹੜਾ ਮੰਨ ਲਓ ਵੀ ਪਸ਼ੂ ਗਾੜੀ ਦੀਦਾ ਵਾ, ਉਹਦਾ ਮੁੱਲ ਲੱਖਾਂ 'ਚ ਹੀ ਹੋਣਾ, ਤੇ ਜਿਹੜਾ ਮੰਨ ਲਓ ਪਸ਼ੂ ਹੀ ਇੰਨਾ ਕਿ ਤੇ ਉਹਦਾ ਮੁੱਲ ਵੀ ਤੇ ਸੱਠ ਸੱਤਰ ਹਜ਼ਾਰ ਹੋਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ।
ਹਾਂਜੀ, ਇੰਨੀ ਭੁੰਡਾ ਜਿੰਨੀ ਖੱਖਰ ਲੱਗੀ ਥੱਲੇ ਤੇ ਆਪਾਂ ਮੰਗ ਵੀ ਸੱਠ ਹਜ਼ਾਰ ਲੈਣਾ ਵਾ। ਉਹ ਮੰਨ ਲਓ ਹੁਣ ਆਪਾਂ ਸੱਤਰ ਦੀ ਪਾਤੀ, ਛੋਟੀ ਆ ਮਹੀਂ, ਹਾਂਜੀ, ਅੱਜ ਸਾਹਮਣੇ ਹੀ ਪੈਣੀ ਆ, ਉਹਦਾ ਆਪਾਂ ਸੱਤਰ ਪਾਤਾ।
ਬਿਲ ਹਾਂਜੀ ਹਾਂਜੀ। ਤੇ ਆਹ ਜਿਹੜਾ ਆਹ ਦੁੱਧ ਦਾ ਡਰਮ ਪੰਜਵੇਂ ਨੰਬਰ ਤੇ।
ਤੇ ਜਿਹੜੀਆਂ ਕੁੜੀ ਮੰਨ ਲਓ ਵੀ ਮਹਾਰਾਜ ਨੇ ਕਿਰਪਾ ਕੀਤੀ ਪੰਡਾ ਬੰਨੀ ਫਿਰਦੀਆਂ ਥੱਲੇ, ਉਹਨਾਂ ਦਾ ਮੁੱਲ ਵੀ ਲੱਖਾਂ 'ਚ ਹੋਣਾ।
ਬਿਲਕੁਲ ਜੀ, ਸਹੀ ਗੱਲ ਹੈ। ਤੇ ਬਾਕੀ ਕਦਰ ਵੀ ਲੋਕ ਪਾਉਂਦੇ ਆ ਤੁਹਾਡੀ ਗੱਲ ਦੀ ਤੇ ਤੁਹਾਡੇ ਪਸ਼ੂ ਦੀ।
ਹਾਂਜੀ, ਇਹਦੇ ਥੱਲੇ ਇਹਨਾਂ ਦੇ ਮੰਨ ਲਓ ਵੀ ਰਕਮਾਂ ਲਾਈਆਂ ਨੇ, ਇਹ ਥੋੜੀ ਵੀ ਕਿਸੇ ਨੇ ਚਾਰ ਕਿਲੋ ਚੋ ਕੇ ਉੱਠ ਪੈਣਾ।
ਬਿਲਕੁਲ ਜੀ, ਸਹੀ ਗੱਲ ਹੈ।
ਕੋਈ ਬਾਲਟੀਆਂ ਮੰਨ ਲਓ ਵੀ ਦੋ ਚੋਗੇ ਉੱਠੂਗੇ ਥੱਲੇ।
ਹਾਂਜੀ ਹਾਂਜੀ। ਤੇ ਵੀਰ ਜੀ ਕਿੱਦਾਂ ਪੰਜਵੇਂ ਨੰਬਰ ਤੇ ਆਹ ਝੋਟੀ ਜਿਹੜੀ?
ਇਹ ਆ ਗਿਆ ਜੀ ਪੰਜਵਾਂ ਨੰਬਰ ਆ ਗਿਆ ਜੀ। ਹਾਂਜੀ,
ਹਾਂਜੀ, ਪੰਜਵਾਂ ਨੰਬਰ ਆ ਗਿਆ ਜੀ। ਆਹ ਜਿਹੜੀਆਂ ਆਪਾਂ ਪਾਤੀਆਂ ਚਾਰ ਝੋਟੀਆਂ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਹੈਗੀ, ਉਧਰ ਦੀ ਹਰਿਆਣੇ ਦੀ ਆ।
ਹਾਂਜੀ।
ਇਸ ਟਾਈਮ ਤੇ ਕੋਈ ਸਾਈ ਪਾਵੇ ਮੈਨੂੰ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਮੈਂ ਇਹਦੇ ਥੱਲੋਂ ਮਿਣ ਕੇ ਦਊਂਗਾ, ਜਿੱਥੇ ਮਰਜੀ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਦੁੱਧ ਜਿੰਨਾ ਮੈਂ ਦੱਸਦਾ ਤੇ ਮਿਣ ਕੇ ਦਊਂਗਾ।
ਇਹ ਨਹੀਂ ਆਪਾਂ ਆਂਦੇ ਵੀ ਭਾਵੇਂ ਉਤਰਾ ਹੀ ਕੋਈ ਪੈਸੇ ਪਾਵੇ ਤੇ ਲੈ ਜੇ, ਸਾਈ ਪਾਵੇ ਮੇਰੇ ਕੋਲ ਇੱਥੇ ਆਵੇ, ਰਹਿਣ ਬਹਿਣ ਦੀ ਵਿਵਸਥਾ ਆਪਾਂ ਦਵਾਂਗੇ।
ਹਾਂਜੀ।
ਸਤਾਰਾਂ ਕਿਲੋ ਮਹੀਂ ਕੋਲ ਦੁੱਧ ਚੋ ਕੇ ਦਵਾਂਗੇ। ਅੱਜ ਤੋਂ ਜੇ ਮੰਨ ਲਓ ਵੀਹ ਕਿਲੋ ਚੋਣਾ ਕਿਸੇ ਨੇ ਤੇ ਦਸਾਂ ਦਿਨਾਂ ਤੱਕ ਮੈਨੂੰ ਬਿਆਨਾ ਪਾ ਜਾਏ, ਦਸਾਂ ਦਿਨਾਂ ਤੱਕ ਮੈਂ ਵੀਹ ਕਿਲੋ ਮਹੀਂ ਥੱਲੇ ਦੁੱਧ ਚੋ।
ਹਾਂ। ਲਓ ਜੀ, ਵੀਰ ਕਹਿੰਦਾ ਕਿ ਦਸਾਂ ਦਿਨਾਂ ਤੱਕ ਜਿਹੜਾ ਬਿਆਨਾ ਕੋਈ ਪਾ ਦੇ ਤੇ ਵੀਹ ਕਿਲੋ ਦੁੱਧ ਚੋ ਦੂੰਗਾ ਮੈਂ ਤੇ ਥੱਲਿਓਂ। ਤੇ ਮੌਕੇ ਤੇ ਜਿਹੜਾ ਦੁੱਧ ਇਹਦੇ ਕੋਲ ਸਤਾਰਾਂ ਲੀਟਰ ਤਿਆਰ ਆ। ਸੂਆ ਦੂਸਰਾ ਵੀਰ ਜੀ, ਤੇ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਦੂਸਰਾ ਦੂਸਰਾ ਵੀਰ ਜੀ ਇਹਨੂੰ ਸੂਈ ਨੂੰ ਮਿੱਦੀ ਅਜੇ ਸਾਢੇ ਅੱਠ ਦਿਨ ਹੋਏ ਆ ਮਹੀਂ ਨੂੰ।
ਲਓ ਜੀ, ਸੂਈ ਨੂੰ ਜਿਹੜਾ ਵੀਰ ਕਹਿੰਦਾ ਕਿ ਅੱਠ ਕੀ ਦਿਨ ਹੋਏ ਆ ਜੇ ਸੂਈ ਨੂੰ, ਤੇ ਮਗਰੇ ਦੇ ਕਾਫ ਕੀ ਆ ਗਿਆ ਜੇ।
ਮੇਲ ਕਰ ਦੇ।
ਲਓ ਜੀ, ਸਿਆਣੇ ਕਹਿ ਦਿੰਦੇ ਹੁੰਦੇ ਕਿ ਜਿਹੜੀ ਮੱਝ ਦੇ ਮੰਜਾ ਡਹਿੰਦਾ ਹੈ, ਘਰ ਦੀ ਰੌਣਕ ਹੁੰਦੀ ਹੈ। ਚੈੱਕ ਕਰ ਸਕਦੇ ਤੁਸੀਂ, ਇਹਨਾਂ ਦੇ ਡਹਿੰਦੇ ਜੇ ਮੰਜੇ, ਤੇ ਬਾਕੀ ਥੱਲਿਓਂ ਵੀ ਚੈੱਕ ਕਰ ਸਕਦੇ, ਪੰਡਾ ਹੀ ਪਾਈ ਫਿਰਦੀ ਕਰਮ ਵਾਲੀ। ਜਿਹੜਾ ਥਾਣੇ ਹੱਥੀ ਚਵਾਈ ਵਾਲਾ ਬਹੁਤ ਹੀ ਖੂਬਸੂਰਤ ਲੱਗਾ। ਕਰੋ ਚੈੱਕ, ਜਿਹੜਾ ਕੱਦ ਕਹਿਣੇ ਕਿਆ ਹੈ, ਬਹੁਤ ਹੀ ਵੱਡਾ ਕੱਦ ਆ ਝੋਟੀ ਦਾ। ਦੂਸਰਾ ਸੂਆ ਸੂਈ ਆ।
ਤੇ ਫੁਲਕਾਰੀਆਂ ਵੀਰ ਨੇ ਕਿਸੇ ਗੱਲ ਦੇ ਨਾਲ ਹੀ ਪਾਈਆਂ। ਕਰੋ ਜੀ ਚੈੱਕ।
ਉਹ ਗਾੜੀਆਂ ਵਿੱਚ ਹੀ ਉਹਨਾਂ ਦੇ ਪੈਂਦੀਆਂ ਜਿਨ੍ਹਾਂ ਦੀ ਕਰਤੂਤ ਹੈਗੇ।
ਲਓ ਜੀ, ਕਰਤੂਤਾਂ ਦੇ ਫੁਲਕਾਰੀਆਂ ਪੈਂਦੀਆਂ, ਫੁਲਕਾਰੀਆਂ ਮੱਝਾਂ ਦੇਣੀ ਪੈਂਦੀਆਂ ਤੇ ਇਹਨਾਂ ਦੀਆਂ ਕਰਤੂਤਾਂ ਦੇ ਫੁਲਕਾਰੀਆਂ ਪੈਂਦੀਆਂ। ਕੋਈ ਚਾਰ ਕਿਲੋ ਵਾਲੀ ਤੇ ਫੁਲਕਾਰੀ ਕਿੱਦਾਂ ਪਾ ਦੂਗਾ? ਵੱਡੀ ਝੋਟੀ ਆ ਤੇ ਵੱਡਾ ਜਿਹੜਾ ਆਰਡਰ ਲੱਗਾ ਕਰਮ ਵਾਲੀ ਨੂੰ। ਕਰੋ ਜੀ ਚੈੱਕ ਤੁਸੀਂ। ਤੇ ਚਵਾਈ ਚ ਵੀ ਇੱਕ ਨੰਬਰ ਵੀਰ ਜੀ ਇਹਦੀ ਵੀ।
ਇੱਕ ਨੰਬਰ ਵੀਰ ਜੀ, ਛੱਕੇ ਬੰਦ, ਤੁਹਾਨੂੰ ਪਤਾ ਪੰਜ ਰੁਪਈਆਂ ਦੀ ਕਿਸੇ ਨੇ ਲਾਉਣੀ, ਆਪਾਂ ਚਵਾਈ ਦੀ ਮਾੜੀ ਥੋੜੀ ਜਿਹੀ ਦੇ ਦੇਣੀ।
ਲਓ ਜੀ, ਕਰੋ ਜੀ ਚੈੱਕ। ਪੰਡਾਂ ਤੁਸੀਂ ਲਾਗੇ ਤੋਂ ਵੀ ਚੈੱਕ ਕਰ ਲਓ ਤੇ ਦੂਰੋਂ ਵੀ ਚੈੱਕ ਕਰ ਲਓ ਜੀ।
ਤੇ ਵੇਖੋ ਉਨੀ ਵੀਰ ਜੀ ਗਾਂਹ ਨੂੰ ਤੇ ਉਨੀ ਪਛਾਣ ਨੂੰ, ਘੱਟ ਤੋਂ ਘੱਟ ਵੀ ਤਿੰਨ ਸਾਢੇ ਤਿੰਨ ਕਿਲੋ ਗਾੜ ਹੀ ਗਾੜ ਹੋਊਗੀ ਮਹੀਂ ਦੀ।
ਉਨੀ ਜਿਹੜੀ ਅੱਗੇ ਤੇ ਉਨੀ ਪਿੱਛੇ। ਸਾਢੇ ਤਿੰਨ ਵੀਰ ਕਹਿੰਦਾ ਕਿ ਲੀਟਰ ਜਿਹੜੀ ਇਹਦੀ ਗਾੜ ਹੀ ਗਾੜ ਆ।
ਤੇ ਇੱਧਰ ਚੱਡਾ ਵਿਖਾਓ, ਘੱਟ ਤੋਂ ਘੱਟ ਵੀ ਨਾੜਾਂ ਜਿਸ ਜਿੱਦਾਂ ਬਿਜਲੀ ਘਰ ਹੁੰਦਾ।
ਲਓ ਜੀ, ਨਾੜਾਂ ਦੇ ਨਾਲ ਜਿਹੜਾ ਚੱਡਾ ਭਰਿਆ।
ਇੱਧਰ ਦੇਖੋ,
ਲਓ ਜੀ, ਕਰੋ ਜੀ ਚੈੱਕ। ਲਾਗੇ ਤੋਂ ਚੈੱਕ ਕਰਾ ਦਿੰਦੇ ਆ ਤੁਹਾਨੂੰ।
ਚੁੱਕ ਪੈਰ ਪੁੱਤ।
ਤੇ ਚਵਾਈ ਚੋਈ ਇੱਕ ਨੰਬਰ। ਇਹਦਾ ਰੇਟ ਵੀਰ ਜੀ?
ਏਡੀ ਮਹੀਂ ਵੀਰ ਜੀ ਦੋ ਢਾਈ ਤੋਂ ਘੱਟ ਵੇਚੀ ਤੇ ਕੀ ਵੇਚੀ?
ਬਿਲਕੁਲ ਜੀ।
ਹਾਂਜੀ,
ਨਹੀਂ, ਮੁੱਲ ਇਹਨਾਂ ਦਾ ਪਾਵਾਂਗੇ ਤੇ ਫੇਰ ਹੀ ਕਰਮ ਵਾਲੀਆਂ ਭੱਜੀਆਂ ਆਉਣਗੀਆਂ।
ਮੁੱਲ ਕਰਾ ਲਓ ਭਾਵੇਂ ਤਿੰਨ ਕਰਾ ਲਓ ਇਹਦਾ, ਪਰ ਆਪਾਂ ਦੇਣੀ ਦੋ ਤੋਂ ਅੰਦਰ ਹੀ।
ਹਾਂਜੀ, ਕਿੰਨੇ ਦੀ?
ਦੋ ਤੋਂ ਅੰਦਰ ਹੀ ਆਖਿਆ, ਭਾਵੇਂ ਪੰਜ ਹੀ ਛੱਡ ਦਈਏ ਦੋ ਤੋਂ। ਹੋਰ ਛੱਡ ਦਈਏ?
ਨਹੀਂ, ਦੱਸ ਦੋ। ਹਾਂ ਨਾ ਹੀ ਦੱਸ ਦੋ ਇੱਕ ਵਾਰੀ।
ਹਾਂ ਨਾ ਹੀ ਦੱਸ ਦਈਏ, ਇੱਕ ਸੱਠ ਦੀ ਦੇ ਦਈਏ,
ਹਾਂ ਨਾ ਹੀ। ਇੱਕ ਲੱਖ ਤੇ ਸੱਠ ਹਜ਼ਾਰ ਦੀ, ਚਾਲੀ ਹਜ਼ਾਰ ਹੀ ਛੱਡਤਾ ਜੇ।
ਇੱਕ ਸੱਠ ਦੀ ਦੇ, ਚਾਲੀ ਹਜ਼ਾਰ ਹੀ ਛੱਡਤਾ।
ਤੇ ਹੋਰ ਕੋਈ ਮਾਨਤਾਨ ਕਰਨਾ?
ਹੋਰ ਕਰ ਦਈਏ, ਪੰਜ ਹੋਰ ਛਡਾ ਲਓ, ਪਚਵੰਜਾ ਦੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ। ਲਓ ਜੀ, ਲਓ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਉਹ ਤੇ ਪਚਵੰਜਾ ਦੀ, ਤੇ ਦੋਵਾਂ ਦੇ ਆਫਰ ਲਾ ਦਈਏ ਕੋਈ ਇਕੱਠੀਆਂ ਦੇ।
ਪਚਵੰਜਾ ਦੀ ਉਹ ਤੇ ਪਚਵੰਜਾ ਦੀ ਇਹ, ਜਿਹੜੀ ਮਰਜ਼ੀ ਕੋਈ ਖਾ ਲੇ। ਜੋੜਾ ਕੋਈ ਲਵੇ ਦਸ ਛੱਡ ਦਾਂਗੇ, ਦਸ ਹਜ਼ਾਰ ਛੱਡ ਤਿੰਨ ਦੀਆਂ ਤੂੰ ਜੋੜਾ।
ਦਸ ਹਜ਼ਾਰ, ਤਿੰਨ ਲੱਖ ਦੀਆਂ ਪੂਰੀਆਂ। ਲਓ ਜੀ, ਤਿੰਨ ਲੱਖ ਦਾ ਆ ਜਿਹੜਾ ਜੋੜਾ ਝੋਟੀਆਂ ਦਾ, ਦੂਜਾ ਦੂਜਾ ਸੂਆ, ਦੋਵੇਂ ਜਿਹੜੀਆਂ ਝੋਟੀਆਂ ਪਰਲੀ ਦੰਦਾਂ 'ਚ ਛੇ ਦੰਦ ਆ, ਆਹ ਝੋਟੀ ਜਿਹੜੀ ਜਵਾਨ ਆ।
ਇੱਧਰ ਵੀ ਜੀ ਆ ਗਿਆ ਤੋਹਫਾ ਆਪਣਾ।
ਲਓ ਜੀ, ਇਹਦਾ ਮੈਨੂੰ ਵੀ ਇੰਤਜ਼ਾਰ ਸੀ ਵੀਰ ਕੋ ਡਿਟੇਲ ਇਹਦੀ ਪੁੱਛਣੀ ਆ। ਤੇ ਬੂਰੀ ਦਾ ਤੋਹਫਾ।
ਇਹ ਵੀਰ ਜੀ ਆਪਣੀ ਮਹੀਂ ਵੀਹ ਵੀਹ ਕਿਲੋ ਵਾਲੀ।
ਅੱਛਾ ਜੀ,
ਹਾਂਜੀ, ਤੇ ਇਹਨੇ ਪਹਿਲੇ ਸੂਏ ਦਾ, ਪਹਿਲੇ ਸੂਏ ਤੋਂ ਲੈ ਕੇ ਇਹਦਾ ਰਿਕਾਰਡ ਆਪਣੇ ਕੋਲ ਹੈਗਾ ਵਾ।
ਅੱਛਾ ਜੀ,
ਪਹਿਲੇ ਸੂਏ ਨੇ ਵੀਰ ਜੀ ਚੌਦਾਂ ਕਿਲੋ ਸੱਤ ਸੌ ਗ੍ਰਾਮ ਦੁੱਧ ਦਿੱਤਾ।
ਹਾਂਜੀ,
ਦੂਜੇ ਸੂਏ ਘਰ ਵਾਲਿਆਂ ਨੇ ਦੱਸਣ ਮੁਤਾਬਕ ਇਹਨੇ ਸਤਾਰਾਂ ਕਿਲੋ ਤੇ ਛੇ ਸੌ ਗ੍ਰਾਮ ਦੁੱਧ ਦਿੱਤਾ।
ਠੀਕ ਜੀ ਵੀਰ ਜੀ।
ਤੇ ਐਰ ਕੀ ਉਹ ਕਹਿੰਦੇ ਵੀ ਵੀਹ ਕਿਲੋ ਮਹੀਂ ਸਾਡੀ ਦੁੱਧ ਦਊਗੀ ਦਊਗੀ ਆਂਦਾ ਬਾਲਟੀ 'ਚ ਨਾ ਕੇ ਚੋਇਓ, ਇਹਨੂੰ ਪੀਪੇ 'ਚ ਚੋਇਓ।
ਲਓ ਜੀ, ਬਾਕੀ ਵੀਰ ਨੇ ਜਿਹੜੀਆਂ ਗੱਲਾਂ ਇਹਦੀਆਂ ਦੱਸ ਹੀ ਦਿੱਤੀਆਂ, ਰਿਕਾਰਡ ਵੀ ਦੱਸਤਾ, ਤੇ ਵੀਰਾਂ ਨੇ ਜਿਨ੍ਹਾਂ ਨੇ ਇੰਨਾ ਦੁੱਧ ਚੋਇਆ ਉਹਨਾਂ ਸਾਂਭ ਵੀ ਫੁੱਲ ਕੀਤੀ ਜੇ।
ਆਪ ਵੀਰ ਜੀ ਹੈਗੀ ਆ ਨਾਰਲੀ ਦੀ ਤੇ ਗਾੜੀ ਟੀਕਾ ਇਹਨੂੰ ਭਰਿਆ ਜੇ ਡਾਇਮੰਡ ਦਾ।
ਲਓ ਜੀ, ਡੈਮੜ ਦਾ ਜਿਹੜਾ ਟੀਕਾ ਕਰਮ ਵਾਲੀ ਨੂੰ ਭਰਿਆ ਤੇ ਆਪ ਜਿਹੜੀ ਖੁਦ ਆ ਨਾਰਲੀ ਦੀ ਬੱਚੀ ਆ।
ਹਾਂਜੀ, ਪੂਰਾ ਮੰਨ ਲਓ ਰਿਕਾਰਡ ਵੀ ਆਪਾਂ ਨਾਲ ਦੇ ਦਿੱਤਾ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ, ਵੀਰ ਭਰਾਵਾਂ ਨੇ ਮੰਨ ਲਓ ਅੰਦਾਜ਼ਾ ਆਪਣੇ ਆਪ ਲਾ ਲੈਣਾ ਆਪਣਾ।
ਠੀਕ ਜੇ। ਸੂਆ ਵੀਰ ਜੀ ਇਹਦਾ ਕਿੰਨਵਾਂ ਜੇ?
ਤੂੰ ਐਰ ਕੀ ਤੀਸਰਾ ਲੱਗੀ ਸੂਣ,
ਲਓ ਜੀ, ਸੂਆ ਜਿਹੜਾ ਤੀਸਰਾ ਸੂਣ ਲੱਗੀ ਆ ਤੇ ਦਿਨ ਕਿੰਨੇ ਖੜਦੀ ਆ ਜੇ?
ਦਿਨ ਵੀ ਜੀ ਇਹਦੇ ਅਜੇ ਹਫਤਾ ਖੰਡ ਪਿਆ ਜੇ।
ਲਓ ਜੀ, ਟਾਈਮ ਜਿਹੜਾ ਵੀਰ ਕਹਿੰਦਾ ਕਿ ਇਹਦਾ ਹਫਤਾ ਕੁ ਪਿਆ ਅਜੇ। ਤੇ ਬਾਕੀ ਚੈੱਕ ਕਰ ਸਕਦੇ ਜਿਹੜਾ ਵਜਨ ਫੁੱਲ ਤੇ ਖੂਬਸੂਰਤੀ ਵੀ ਜਿਹੜੀ ਫੁੱਲ ਆ।
ਦੇਖੋ ਮੱਝ ਅਰੇ ਘਰ ਘਰ ਪਲਦੀਆਂ ਵੀਰ ਜੀ ਇਹਦੀਆਂ ਮੱਝਾਂ।
ਤੇ ਬਾਕੀ ਥੱਲੇ ਤੇ ਕਰਮ ਵਾਲੀ ਪੰਡਾ ਹੀ ਪਾਈ ਫਿਰਦੀ ਜੇ ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਬਹੁਤ ਹੀ ਸੋਹਣਾ। ਕਰੋ ਜੀ ਚੈੱਕ, ਕਰੋ ਜੀ ਚੈੱਕ। ਮੇਰੇ ਕੋਲੋਂ ਜਿਹੜਾ ਸਿਫਤ ਦੇ ਇਹਦੇ ਸ਼ਬਦ ਘੱਟ ਆ ਤੇ ਸਿਫਤ ਤੁਸੀਂ ਕਰਨੀ ਆ ਇਹਦੀ ਜਿੰਨੀ ਕਰ ਸਕਦੇ ਜੇ। ਤੇ ਲਾ ਦਿਓ ਜੀ ਵੀਰ ਜੀ, ਲਾ ਦਿਓ।
ਲਾ ਕੇ ਵਿਖਾਉਂਦੇ ਇੱਕ ਵਾਰੀ
ਕਰੋ ਜੀ ਚੈੱਕ।
ਕਰਮਾਂ ਨੂੰ ਲਾ ਕੇ ਵਿਖਾਉਣ ਵਾਲਾ ਮੰਜਾ ਡਹਿੰਦਾ ਕਿ ਨਹੀਂ ਡਹਿੰਦਾ।
ਲੈ ਉਹ ਜਿਹੜਾ ਮੰਜਾ ਲਿਆਉਣਾ ਡਾਹ ਸਕਦੇ ਜੇ ਇਹਦੇ ਉੱਤੇ, ਵੱਡੇ ਤੋਂ ਵੱਡਾ ਮੰਜਾ ਲੈ ਆਓ।
ਮੰਜਾ ਜਿਹੜਾ ਮਰਜ਼ੀ ਕੋਈ ਵੱਡੇ ਤੋਂ ਵੱਡਾ ਕੋਈ ਲੈ ਆਵੇ ਭਾਵੇਂ।
ਬਹੁਤ ਹੀ ਚੰਗੀ ਬੂਰੀ ਨਸਲ ਦੀ ਝੋਟੀ ਆ ਵੀਰ ਦੇ ਕੋਲ। ਕਰੋ ਜੀ ਚੈੱਕ।
ਲਾਗੇ ਤੋਂ ਵੀ ਜਿਹੜਾ ਆਰਡਰ ਇਹਦਾ ਚੈੱਕ ਕਰ ਸਕਦੇ, ਥਣ ਤੇ ਬਹੁਤ ਹੀ ਚੰਗਾ ਲੱਗਾ ਜਿਹੜਾ ਨੋਕ ਆ। ਤਿੱਪਣ ਤੁੱਪਣ ਵੀਰ ਜੀ ਕਿੱਦਾਂ ਆਈ ਏ?
ਮੈਂ ਨਾ ਭੋਲੀ ਵੀਰ ਜੀ ਉਮਰ ਕੀ ਕੋਈ ਸ਼ੱਕ ਨਹੀਂ ਮੈਂ
ਲਓ ਜੀ, ਵੀਰ ਕਹਿੰਦਾ ਕਿ ਨਿਰਾ ਹੀ ਰੂੰ, ਨਿਰਾ ਹੀ ਰੂੰ ਜੇ। ਵੀਰ ਕਹਿੰਦਾ ਕਿ ਜਿਹੜੀ ਤਿੱਪਣ ਆਈ ਆ ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ।
ਪੰਡਾ ਵੀਰ ਜੀ
ਤੇ ਬਾਕੀ ਆ ਜਿਹੜੀਆਂ ਕਮਾਲਾਂ ਥੱਲੇ ਆ ਅਜੇ।
ਮੈਂ ਨਾ ਵੀਰ ਜੀ ਜਦੋਂ ਮੈਂ ਮਾਲ ਬੱਝਾ ਨਾ, ਪੰਜ ਹਜ਼ਾਰ ਰੁਪਈਏ ਪਾ ਕੇ ਖੜੇ ਤੇ ਫੇਰ ਮੱਝਾਂ ਆਈਆਂ।
ਹਾਂਜੀ, ਲਓ ਜੀ, ਵੀਰ ਕਹਿੰਦਾ ਕਿ ਮੈਂ ਪੰਜ ਹਜ਼ਾਰ ਰੁਪਈਏ ਪਾ ਕੇ ਖੜੇ ਤੇ ਫੇਰ ਮਈਆਂ ਲੈ ਆਇਆ, ਤੇ ਕੋਈ ਜਿਗਰੇ ਵਾਲਾ ਇਹਨਾਂ ਨੂੰ ਖਰੀਦੇ ਗਾੜੀ ਵੀ। ਤੇ ਵੀਰ ਭਰਾ ਜਿਹੜੇ ਵਾਰੀਆਂ 'ਚ ਲਾਉਣ ਵਾਲੇ ਆ, ਉਹ ਫੋਨ ਨਾ ਹੀ ਕਰਨ ਤੇ ਗੱਲ ਚੰਗੀ ਆ। ਮਾਲ ਚੜ੍ਹਦੇ ਤੋਂ ਚੜ੍ਹਦਾ ਵੀਰ ਕੋ ਤੇ ਭਾਅ ਵੀ ਹਰ ਤਰ੍ਹਾਂ ਦਾ ਹੈਗਾ ਹੈ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਜੇ ਆਪਾਂ?
ਇਹਦਾ ਰੇਟ ਵੀਰ ਜੀ ਕਰ ਲਈਏ ਤਿੰਨ ਸਾਢੇ ਤਿੰਨ, ਜਾਇਜ਼ ਕਰ ਜਾਇਜ਼ ਕਰ ਦਈਏ।
ਜਿੰਨਾ ਤੁਹਾਡਾ ਜੀ ਕਰਦਾ ਕਰ ਸਕਦੇ ਜੇ। ਬਾਕੀ ਦਿਲ ਵਾਲਿਆਂ ਨੇ ਇਹਦਾ ਭਾਅ ਜਿਹੜਾ ਕੀ ਕਹਿੰਦੇ ਹੁੰਦੇ ਆ ਕਿ ਮੁੱਲ ਪਾਉਣਾ ਇਹਦਾ ਕਰਮ ਵਾਲੀ ਦਾ। ਬਹੁਤ ਹੀ ਚੰਗੀ ਝੋਟੀ ਆ। ਤੇ
ਮੰਗਣ ਨੂੰ ਵੀਰ ਜੀ ਫਾਇਦਾ ਨਹੀਂ ਕੋਈ, ਤਿੰਨ ਕਰਾ ਲਓ, ਸਾਢੇ ਤਿੰਨ ਕਰਾ ਲਓ, ਇਹ ਆਪਾਂ ਮਹੀਂ ਢਾਈ ਦੀ ਦੇ ਦਈਏ।
ਹਾਂਜੀ, ਢਾਈ ਲੱਖ ਦੀ ਕਰ ਦੋ, ਇੱਕੋ ਵਾਰੀ ਕਰ ਦੋ ਜਿੰਨਾ ਕਰਨਾ ਜੇ।
ਹਾਂਜੀ, ਕਰ ਦਈਏ ਮਾਨਤਾਨ ਕੋਈ ਤੀਹ ਹਜ਼ਾਰ ਵਿੱਚੋਂ ਛੱਡ ਦੇਣਾ, ਦੋ ਵੀਹ ਦੀ ਮਹੀਂ ਮਹੀਂ ਦੇ ਦਾਂਗੇ
ਦੋ ਲੱਖ ਤੇ ਵੀਹ ਹਜ਼ਾਰ ਦੀ ਮੱਝ ਵੀਰ ਕਹਿੰਦਾ ਕਿ ਜਿਹੜੀ ਬੂਰੀ ਆਪਾਂ ਦੇ ਦਾਂਗੇ।
ਵੀਹ ਹਜ਼ਾਰ ਦੀ।
ਤੇ ਦੁੱਧ ਕੋਈ ਚੰਗੀ ਸਾਂਭ ਕਰੇ ਤੇ ਕਰਮ ਵਾਲੀ ਨੇ ਵੀਹ ਕਿਲੋ ਦੁੱਧ ਹੀ ਭਰ ਦੇਣਾ।
ਇੱਧਰ ਵੇਖੋ ਮਹੀਂ, ਦੁੱਧ ਵੀਹ ਕਿਲੋ, ਵੀਹ ਕਿਲੋ ਵੀਰ ਜੀ ਦੇਣਾ ਹੀ ਦੇਣਾ ਮਹੀਂ ਨੇ।
ਤੇ ਆਰਡਰ ਜਿਹੜਾ ਬਹੁਤ ਹੀ ਖੁੱਲਾ ਲੱਗਾ ਤੇ ਥਣ ਵੀ ਬਹੁਤ ਹੀ ਖੂਬਸੂਰਤ ਲੱਗਾ ਕਰਮ ਵਾਲੀ ਨੂੰ। ਤੇ ਬਾਕੀ ਵੱਡੀ ਤੋਂ ਵੱਡੀ ਝੋਟੀ ਵੀਰ ਦੇ ਕੋਲ ਅੱਜ। ਤੇ ਹੋਰ ਕੋਈ ਵੀਰ ਜੀ ਗੱਲ ਕਰਨੀ ਹੋਵੇ?
ਮੈਂ ਨਾ ਵੀਰ ਜੀ ਗੱਲ ਕਰਮਾਂ ਵਾਲੀਆਂ ਅੱਜ ਹਿਸਾਬ ਨਾਲ ਰੋਟੀ ਭਾਵੇਂ ਬੰਦੇ ਨੇ ਖਾਧੀ ਨਾ ਖਾਧੀ ਹੋਵੇ, ਦੋ ਦਿਨ ਨਹੀਂ ਭੁੱਖ ਲੱਗਣੀ ਮਗਰ ਮੰਜੀ ਡਾਈ ਹੋਵੇ ਤੇ।
ਲਓ ਜੀ, ਦੋ ਦਿਨ ਵੀਰ ਕਹਿੰਦਾ ਕਿ ਭੁੱਖ ਨਹੀਂ ਲੱਗਦੀ, ਖੁਰਲੀ ਦੇ ਏਡੀਆਂ ਏਡੀਆਂ ਮੱਝਾਂ ਬੱਝੀਆਂ ਹੋਣ। ਤੇ ਬਾਕੀ ਵੀਡੀਓ ਜਿਹੜੀ ਆ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈੱਕ ਕਰ ਸਕਦੇ ਝੋਟੀ ਕੋਈ ਵੀ ਵੀਰ ਦੇ ਕੋਲ ਜਿਹੜੀ ਨਿੱਕੀ ਨਹੀਂ ਹੈਗੀ। ਤੇ ਵੀਡੀਓ ਪੂਰੀ ਵੇਖਣ ਲਈ ਜਿਹੜਾ ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ।